Kejriwal ਸਾਹਿਬ ਨੇ ਅਨਮੋਲ ਗਗਨ ਜੀ ਨੂੰ ਇਹ ਕਹਿ ਕੇ ਘੱਲਿਆ ਸੀ ਕਿ ਮੈਂ ਪੈਸਿਆਂ ਦਾ ਪ੍ਰਬੰਧ ਕਰ ਲਿਆ ਤੇ ਤੁਸੀਂ ਜਾ ਕੇ ਐਲਾਨ ਕਰ ਦਿਓ। ਭਗਵੰਤ ਮਾਨ ਜੀ ਨੇ ਗੱਲ ਕਹੀ ਅਸੀਂ ਦੇਵਾਂਗੇ ਜੇ ਸੈਂਟਰ ਨਹੀਂ ਦੇਗਾ, ਤਾਂ ਹੁਣ ਕਰੋ ਇਹਦੇ ਵਿੱਚ, ਹੁਣ ਬਜਟ ਆ ਰਿਹਾ ਹੈ।
ਤੁਸੀਂ ਮੰਨਦੇ ਹੋ ਕਿ ਸਰਕਾਰ ਨੂੰ ਐਮਐਸਪੀ ਦੇ ਲਈ ਬਜਟ ਦੇ ਵਿੱਚ ਪ੍ਰੋਵੀਜ਼ਨ ਰੱਖਣਾ ਚਾਹੀਦਾ, ਕਿਉਂਕਿ ਦਾਅਵਾ ਕਰਦੀ ਸੀ ਆਮ ਆਦਮੀ ਪਾਰਟੀ ਪਹਿਲਾਂ?
ਸੌ ਪਰਸੈਂਟ ਵੇਖੋ, ਮੇਰੀ ਸੁਣ ਲਓ, Kejriwal ਸਾਹਿਬ ਨੇ ਅਨਮੋਲ ਗਗਨ ਜੀ ਨੂੰ ਇਹ ਕਹਿ ਕੇ ਘੱਲਿਆ ਸੀ ਕਿ ਮੈਂ ਪੈਸਿਆਂ ਦਾ ਪ੍ਰਬੰਧ ਕਰ ਲਿਆ ਤੇ ਤੁਸੀਂ ਜਾ ਕੇ ਐਲਾਨ ਕਰ ਦਿਓ। ਇਹ ਅਨਮੋਲ ਗਗਨ ਮਾਨ ਦੇ ਬਿਆਨ ਨੇ। ਭਗਵੰਤ ਮਾਨ ਜੀ ਨੇ ਗੱਲ ਕਹੀ ਅਸੀਂ ਦੇਵਾਂਗੇ ਜੇ ਸੈਂਟਰ ਨਹੀਂ ਦੇਗਾ, ਤਾਂ ਹੁਣ ਕਰੋ ਇਹਦੇ ਵਿੱਚ, ਹੁਣ ਬਜਟ ਆ ਰਿਹਾ ਹੈ, ਇਹਦੇ ਵਿੱਚ ਜਿਹੜਾ ਸੈਂਟਰ ਜਿਹੜੀਆਂ ਐਮਐਸਪੀ ਅਕੋਰਡ, ਐਮਐਸਪੀ ਕਿਹੜੀ ਹੈ? ਡਾਕਟਰ ਸਵਾਮੀਨਾਥਨ ਵਾਲੀ ਸੀ ਟੂ ਪਲੱਸ ਪੰਜਾਹ ਪਰਸੈਂਟ, ਉਹ ਨਹੀਂ ਜਿਹੜੀ ਇਸ ਟਾਈਮ ਸੈਂਟਰ ਸਰਕਾਰ ਦੇ ਦੀ, ਉਹ ਅਸੀਂ ਐਮਐਸਪੀ ਨੂੰ ਰਿਜੈਕਟ ਕਰ ਰਹੇ ਹਾਂ। ਅਸੀਂ ਉਸ ਦੀ ਗੱਲ ਕਰ ਰਹੇ ਹਾਂ ਡਾਕਟਰ ਸਵਾਮੀਨਾਥਨ। ਨੰਬਰ ਦੋ, ਸੌ ਪਰਸੈਂਟ ਤੁਹਾਡੀ ਖਰੀਦ ਸੈਂਟਰ ਨਹੀਂ ਕਰਦੀ, ਜਿਹੜੇ ਪ੍ਰਾਈਵੇਟ ਵਪਾਰੀ ਖਰੀਦ ਕਰਦੇ ਉਹ ਜਿਹੜਾ ਘੱਟ ਰੇਟ ਤੇ ਲੈਂਦੇ ਨੇ, ਉਹ ਗਵਰਨਮੈਂਟ ਇੰਸ਼ੋਰ ਕਰੇ, ਸਾਨੂੰ ਪੈਸੇ ਦਵਾਏ ਪੂਰੇ ਕਿਸਾਨਾਂ ਨੂੰ। ਹੁਣ ਵੇਖੋ, ਮੂੰਗ ਦੀ ਇਕੱਲੀ ਇੱਕ ਫਸਲ ਤੇ ਇਹਨਾਂ ਨੇ ਐਮਐਸਪੀ ਪੰਜਾਬ ਨੇ ਲਾਣੀ ਸੀ ਮੂੰਗ ਤੇ, ਨੱਬੇ ਫੀਸਦੀ ਮੂੰਗ ਵੀ ਪੰਜਾਬ ਦੇ ਵਿੱਚ ਪ੍ਰਾਈਵੇਟ ਵਪਾਰੀਆਂ ਨੇ ਖਰੀਦੀ, ਸਸਤੇ ਰੇਟ ਤੇ ਖਰੀਦੀ, ਉਹ ਵੀ ਕੰਪਨਸੇਟ ਨਹੀਂ ਕੀਤਾ ਜੀ। ਸੋ ਇਹ ਸਾਰੀਆਂ ਚੀਜ਼ਾਂ ਜਿਹੜਾ ਵੇਖੋ ਸਰਕਾਰ ਬਣਾਉਣ ਤੋਂ ਪਹਿਲੇ ਝੂਠ ਬੋਲਿਆ ਇਹਨਾਂ ਨੇ, ਕੁਫਰ ਤੋਲਿਆ ਸਰਕਾਰੀ ਮੁਲਾਜ਼ਮਾਂ ਨਾਲ, ਆਪਣੀਆਂ ਭੈਣਾਂ ਨਾਲ, ਮਾਤਾਵਾਂ ਨਾਲ, ਬਜ਼ੁਰਗਾਂ ਨਾਲ, ਕੋਈ ਵਰਗ ਹੀ ਨਹੀਂ ਛੱਡਿਆ ਜੀ। ਬਹਿਬਲ ਕਲਾਂ ਬਰਗਾੜੀ ਦੀਆਂ ਭਾਵੇਂ ਗੱਲ ਕਰ ਲਈਏ, ਕਿਸਾਨਾਂ ਨਾਲ ਗੱਲ ਕਰ ਲਈਏ, ਉਹ ਸਾਰੀਆਂ ਚੀਜ਼ਾਂ ਹੁਣ ਇਹਨਾਂ ਨੂੰ ਇਹਨਾਂ ਨੂੰ ਪੇ ਕਰਨੀਆਂ ਪੈਣੀਆਂ, ਇਹਨਾਂ ਸਾਹਮਣੇ ਆ ਰਹੀਆਂ ਜੀ।